ਅੰਮ੍ਰਿਤਸਰ ਦੇ BRTC ਸੜਕ ਮਾਰਗ ਦੇ ਵਿੱਚ ਆਏ ਦਿਨ ਹਾਦਸੇ ਵਾਪਰਦੇ ਰਹਿੰਦੇ ਹਨ। ਇਹਨਾਂ ਹਾਦਸਿਆਂ ਦੇ ਚੱਲਦਿਆਂ ਕਈਆਂ ਦੀ ਮੌਤ ਵੀ ਹੋ ਚੁੱਕੀ ਆ, ਪਰ ਫਿਰ ਵੀ ਪ੍ਰਸ਼ਾਸਨ ਇਹਨਾਂ ਹਾਦਸਿਆਂ ਤੋਂ ਕੋਈ ਸਬਕ ਨਹੀਂ ਲੈ ਰਿਹਾ, ਜਿਸ ਦੇ ਚੱਲਦਿਆਂ ਕਈ ਘਰਾਂ ਦੇ ਚਿਰਾਗ ਵੀ ਬੁਝ ਚੁੱਕੇ ਹਨ। ਉੱਥੇ ਦੇਰ ਰਾਤ ਅੰਮ੍ਰਿਤਸਰ ਦੇ ਖੰਡਵਾਲਾ ਇਲਾਕੇ ਦੇ ਤਿੰਨ ਨੌਜਵਾਨ, ਜੋ ਕਿ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਪਣੇ ਘਰ ਨੂੰ ਜਾ ਰਹੇ ਸਨ, ਕਾਫੀ ਤੇਜ਼ ਰਫ਼ਤਾਰ ਵਿੱਚ ਸਨ, ਇੱਕੋ ਮੋਟਰਸਾਈਕਲ ਤੇ ਸਵਾਰ ਸਨ, ਤਾਂ ਪਿੱਛੋਂ ਇੱਕ ਤੇਜ਼ ਰਫ਼ਤਾਰ ਗੱਡੀ ਵੱਲੋਂ ਉਹਨਾਂ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਦੇ ਚੱਲਦੇ ਇਹ ਤਿੰਨੋਂ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇੱਕ ਨੌਜਵਾਨ ਦੀ ਹਾਲਤ ਗੰਭੀਰ ਹੈ। ਉੱਥੇ ਹੀ ਇਹ ਵੀ ਪਤਾ ਲੱਗਾ ਹੈ ਕਿ ਕਾਰ ਦੇ ਵਿੱਚ ਵੀ ਤਿੰਨ ਨੌਜਵਾਨ ਸਵਾਰ ਸਨ, ਉਹ ਦੁਰਘਟਨਾ ਤੋਂ ਬਾਅਦ ਕਾਰ ਲੈ ਕੇ ਮੌਕੇ ਤੋਂ ਫਰਾਰ ਹੋ ਗਏ। ਪਰ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਸਾਡੇ ਵੱਲੋਂ ਜ਼ਖਮੀਆਂ ਨੂੰ ਇਲਾਜ ਦੇ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ।
ਕੱਲ੍ਹ ਮੈਂ ਇੱਧਰੋਂ ਅੰਮ੍ਰਿਤਸਰੋਂ ਆਪਣੇ ਆ ਰਹੇ ਸੀ ਤੇ ਮੋਟਰਸਾਈਕਲ ਦੇ ਅੱਗੇ ਸੀ ਤੇ ਗੱਡੀ ਪਿੱਛੇ ਆ ਰਹੀ ਸੀ। ਉਹਨਾਂ ਵਿੱਚ ਲਿਆ ਕੇ ਗੱਡੀ ਮੋਟਰਸਾਈਕਲ ਤੇ ਮਾਰੀ, ਉਹਦੇ ਵਿੱਚ ਗੱਡੀ ਜਾ ਕੇ ਵੱਜ ਗਈ ਤੇ ਮੋਟਰਸਾਈਕਲ ਤਿੰਨੇ ਜਣੇ ਮੁੰਡੇ, ਉਹ ਵੀ ਸੱਟ ਲੱਗੀ ਤਿੰਨਾਂ ਨੂੰ, ਉਹਨਾਂ ਹਸਪੀਟਲ ਦਾਖਲ ਕਰਾਇਆ ਆਪਣੇ ਇਹਨਾਂ ਦੇ ਪਰਿਵਾਰ ਨੇ। ਤੇ ਬਾਕੀ ਆ ਵੀ ਜਿਹੜੀ ਆਪਣੇ ਦੋਵੇਂ ਚੀਜ਼ਾਂ ਆ ਰਹੀਆਂ, ਦੋਵਾਂ ਦਾ ਹੀ ਮਤਲਬ ਵੀ ਇਹਦੇ ਵਿੱਚ ਆਉਣਾ ਬਣਦਾ ਨਹੀਂ ਹੁੰਦਾ। ਤੇ ਬਾਕੀ ਆ ਵੀ ਜੋ ਵੀ ਅਫਸਰ ਕਹਿਣਗੇ, ਉਹਦੇ ਬਣਦੀ ਕਾਰਵਾਈ ਕਰ ਦਾਂਗੇ ਆਪਾਂ।
ਮੋਟਰਸਾਈਕਲ ਤੇ ਕਿੰਨੇ ਬੰਦੇ ਸਵਾਰ?
ਤਿੰਨ ਜਣੇ ਬੈਠੇ ਜੀ।
ਤੇ ਹੁਣ ਤਿੰਨਾਂ ਦੀ ਹਾਲਤ ਕਿਵੇਂ ਹੈ?
ਤਿੰਨਾਂ ਦੇ ਇੱਕ ਦੀ ਹਾਲਤ ਪਹਿਲਾਂ ਸੀਰੀਅਸ ਸੀ, ਹੁਣ ਆਪਣੇ ਕਹਿੰਦੇ ਵੀ ਹੁਣ ਤੀਜਾ ਵੀ ਠੀਕ ਆ ਜਾਣੀ ਕਿ। ਹਾਂਜੀ ਹਾਂਜੀ।
ਤੇ ਗੱਡੀ ਦੇ ਵਿੱਚ ਸਵਾਰ ਕਿੰਨੇ ਸੀ?
ਗੱਡੀ ਦੇ ਤਿੰਨ ਜਣੇ ਸਵਾਰੀ, ਉਹ ਆਪਣੀ ਚਾਬੀ ਲੈ ਕੇ ਆਪਣੇ ਉਹ ਗੱਡੀ ਲੈ ਕੇ ਭੱਜ ਗਏ ਆ।
ਤੇ ਕੋਈ ਹਜੇ ਤੱਕ ਪਤਾ ਲੱਗਾ ਵੀ ਕਿੱਥੋਂ ਦੇ ਰਹਿਣ ਵਾਲੇ?
ਨਹੀਂ, ਹਾਲੇ ਤਾਂ ਪਤਾ ਨਹੀਂ ਪਤਾ, ਆਪਾਂ ਗੱਡੀ ਖੜ ਕੇ ਫਿਰ ਆਪਾਂ ਵੈਰੀਫਾਈ ਕਰਾਂਗੇ, ਉਹਦੇ ਮੁਤਾਬਕ ਅਸੀਂ ਪਤਾ ਕਰਾਂਗੇ ਜੀ। ਹਾਂਜੀ ਹਾਂਜੀ।